ਹੁਣ ਤੱਕ ਦਾ ਕੀ ਅਪਡੇਟ, ਕਿਉਂਕਿ ਇਸ ਕਤਲ ਕਾਂਡ ਨੇ ਪੂਰੇ ਕਬੱਡੀ ਜਗਤ ਨੂੰ, ਲੋਕਾਂ ਨੂੰ ਦਹਿਲਾ ਕੇ ਰੱਖਿਆ ਹੈ।
ਦੇਖੋ, ਦੋ ਸ਼ੂਟਰ ਜਿਹੜੇ ਨੇ ਉਹਨਾਂ ਨੇ ਰਾਣਾ ਬਲਾਚੌਰੀਆ ਦਾ ਕਤਲ ਕੀਤਾ ਸੀਗਾ। ਮੋਟਰਸਾਈਕਲ ਤੇ ਆਏ ਸੀਗੇ ਔਰ ਅਸੀਂ ਦੇਖਿਆ ਸੁਣਿਆ ਕਿ ਕਿਸ ਤਰੀਕੇ ਨਾਲ ਸੈਲਫੀ ਲੈਣ ਦੇ ਬਹਾਨੇ ਆਉਂਦੇ ਨੇ ਔਰ ਉਸ ਤੋਂ ਬਾਅਦ ਭੱਜ ਜਾਂਦੇ ਨੇ, ਫਰਾਰ ਹੋ ਜਾਂਦੇ ਨੇ। ਪੁਲਿਸ ਨੇ 12 ਟੀਮਾਂ ਜਿਹੜੀਆਂ ਨੇ ਉਹ ਬਣਾ ਦਿੱਤੀਆਂ ਸੀ ਔਰ ਦੋ ਸ਼ਖਸ ਦਾ ਨਾਮ ਜਿਹੜਾ ਵੈ ਉਹ ਸਾਹਮਣੇ ਲਿਆਂਦਾ ਸੀਗਾ, ਜਿਹੜੇ ਦੋ ਸ਼ੂਟਰਾਂ ਦਾ ਨਾਮ ਸਾਹਮਣੇ ਲਿਆ ਸੀ ਜਿਹੜੇ ਅੰਮ੍ਰਿਤਸਰ ਦੇ ਨਾਲ ਸੰਬੰਧਿਤ ਸੀਗੇ ਔਰ 12 ਟੀਮਾਂ ਦਾ ਗਠਨ ਕੀਤਾ ਗਿਆ ਸੀਗਾ। ਇਸ ਵੇਲੇ ਟੌਪ ਸੋਰਸਿਸ, ਪੁਲਿਸ ਦੇ ਟੌਪ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਨੇ ਕਿ ਅਜੇ ਸ਼ੂਟਰ ਤਾਂ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਨੇ, ਲੇਕਿਨ ਰੇਕੀ ਕਰ ਰਹੇ ਸੀਗੇ, ਦੋ ਮੁੰਡੇ ਰੇਕੀ ਕਰ ਰਹੇ ਸੀ। ਰੂਪਾ ਸੁਹਾਨਾ ਨੇ ਵੀ ਇਸ ਗੱਲ ਦਾ ਜ਼ਿਕਰ ਕੀਤਾ, ਜਿਹੜੇ ਸਟੇਜ ਦੇ ਨੇੜੇ ਸੀਗੇ, ਹੁੱਡੀਆਂ ਪਾ ਕੇ ਘੁੰਮ ਰਹੇ ਸੀਗੇ।
ਹੁੱਡੀਆਂ ਪਾ ਕੇ ਘੁੰਮ ਰਹੇ ਸੀ ਜਿਹੜੇ।
ਔਰ ਇਸ ਦੇ ਨਾਲ ਨਾਲ ਇਹਨਾਂ ਨੂੰ ਕਿੱਥੇ ਰੁਕਵਾਇਆ ਗਿਆ, ਕਿਵੇਂ ਰੁਕਵਾਇਆ ਗਿਆ, ਹਥਿਆਰ ਕਿੱਥੋਂ ਮੁਹੱਈਆ ਕਰਵਾਵੇ, ਇਹ ਪੂਰਾ ਪੂਰਾ ਨੈਕਸਸ ਸੀਗਾ, ਕਿਉਂਕਿ ਇਹ ਗੈਂਗ ਜਿਹੜੀ ਹੈ ਉਸ ਦੇ ਬਾਰੇ ਜ਼ਿਕਰ ਹੋਇਆ ਕਿ ਕਿਸ ਤਰੀਕੇ ਨਾਲ ਲੱਕੀ ਪਟਿਆਲ ਹੈ ਔਰ ਇੱਕ ਗੈਂਗ ਦਾ ਹੋਰ ਜ਼ਿਕਰ ਹੋਇਆ ਕਿ ਇਹ ਉਸਦੇ ਗੁਰਗੇ ਨੇ। ਹੁਣ ਜਿਹੜੀ ਜਾਣਕਾਰੀ ਮਿਲੀ ਹੈ ਕਿ ਵੱਖ-ਵੱਖ 12 ਟੀਮਾਂ ਜਿਹੜੀਆਂ ਨੇ ਉਹ ਪੁਲਿਸ ਦੀਆਂ ਬਣੀਆਂ ਸੀਗੀਆਂ, ਇਸ ਕੇਸ ਨੂੰ ਇਨਵੈਸਟੀਗੇਟ ਕਰ ਰਹੀਆਂ ਸੀ ਔਰ ਇੱਕ ਟੀਮ ਅੰਮ੍ਰਿਤਸਰ ਗਈ ਸੀ, ਇੱਕ ਟੀਮ ਦਿੱਲੀ ਗਈ ਸੀਗੀ। ਜਾਣਕਾਰੀ ਇਹ ਮਿਲੀ ਹੈ ਕਿ ਦਿੱਲੀ ਤੋਂ ਤੇ ਅੰਮ੍ਰਿਤਸਰ ਤੋਂ ਦੋ ਗੁਰਗਿਆਂ ਨੂੰ, ਇਸ ਗੈਂਗ ਦੇ ਦੋ ਗੁਰਗਿਆਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਦਿੱਤਾ ਹੈ। ਇਸ ਵੇਲੇ ਸਭ ਤੋਂ ਪਹਿਲਾਂ ਜਾਣਕਾਰੀ ਦੇ ਰਹੇ ਹਾਂ ਕਿ ਦੋ ਜਿਹੜੇ ਮੁਲਜ਼ਮ ਨੇ ਉਹ ਪੁਲਿਸ ਦੇ ਹੱਥੇ ਆਏ ਨੇ। ਹਾਲਾਂਕਿ ਸ਼ੂਟਰ ਜਿਹੜੇ ਨੇ ਉਹ ਜੇ ਇਸ ਬਾਬਤ ਜਾਣਕਾਰੀ ਨਹੀਂ ਮਿਲੀ ਹੈ ਕਿ ਉਹ ਸ਼ੂਟਰ ਹੀ ਨੇ ਜਾਂ ਉਹਨਾਂ ਦੀ ਮਦਦ ਕਰ ਰਹੇ ਸੀ, ਹਥਿਆਰ ਮੁਹੱਈਆ ਕਰਵਾ ਰਹੇ ਸੀਗੇ, ਲੇਕਿਨ ਇਹ ਪੁਲਿਸ ਨੂੰ ਇਸ ਵੇਲੇ ਇੱਕ ਕਾਮਯਾਬੀ ਕਹਿ ਲਈਏ ਜਾਂ ਪੁਲਿਸ ਦੇ ਹੱਥ ਪਹਿਲੀ ਸਫਲਤਾ ਜਿਹੜੀ ਉਹ ਨਜ਼ਰ ਆਈ ਹੈ ਕਿ ਇਸ ਪੂਰੇ ਕੇਸ ਦੇ ਵਿੱਚ ਜਿਹੜੀਆਂ ਕੜੀਆਂ ਜੋੜੀਆਂ ਪੁਲਿਸ ਦੇ ਵੱਲੋਂ, ਉਸ ਦੇ ਵਿੱਚ ਦੋ ਮੁੱਖ ਜਿਹੜੇ ਮੁਲਜ਼ਮ ਨੇ ਉਹਨਾਂ ਨੂੰ ਪੁਲਿਸ ਨੇ ਦਿੱਲੀ ਤੋਂ ਗ੍ਰਿਫਤਾਰ ਕੀਤਾ। ਥੋੜੀ ਦੇਰ ਬਾਅਦ ਇਸ ਬਾਬਤ ਆਫੀਸ਼ੀਅਲ ਜਾਣਕਾਰੀ ਵੀ ਪੁਲਿਸ ਵੱਲੋਂ ਦਿੱਤੀ ਜਾਏਗੀ, ਕਿਉਂਕਿ ਇਹ ਪੂਰਾ ਮਸਲਾ ਗੈਂਗਵਾਰ ਦੇ ਨਾਲ ਵੀ ਜੋੜ ਕੇ ਦੇਖਿਆ ਜਾ ਰਿਹਾ ਹੈ।
ਪੰਕਜ, ਇੱਕ ਚੀਜ਼ ਦਾ ਹੋਰ ਜ਼ਿਕਰ ਕਰਦੇ ਹਾਂ, ਜਿਹੜੇ ਦੋ ਮੁਲਜ਼ਮਾਂ ਦਾ ਜ਼ਿਕਰ ਕੀਤਾ, ਜਦੋਂ ਕਤਲ ਹੋਇਆ ਇਹ ਉਸੇ ਕਬੱਡੀ ਕੱਪ ਦੇ ਵਿੱਚ ਸੀ?
ਦੇਖੋ, ਪੁਲਿਸ ਥੋੜੀ ਦੇਰ 'ਚ ਇਸ ਦਾ ਖੁਲਾਸਾ ਕਰੇਗੀ। ਹਾਲਾਂਕਿ ਜਾਣਕਾਰੀ ਇਹ ਮਿਲ ਰਹੀ ਹੈ ਕਿ ਜਿਹੜੇ ਸ਼ੂਟਰ ਸੀਗੇ ਉਹਨਾਂ ਦੀ ਮਦਦ ਜਿਹੜੀ ਹੈ ਇਹਨਾਂ ਦੋ ਮੁਲਜ਼ਮਾਂ ਨੇ ਕੀਤੀ। ਉਹਨਾਂ ਨੂੰ ਹਥਿਆਰ ਮੁਹੱਈਆ ਕਰਵਾਉਣ 'ਚ ਵੀ ਹੋ ਸਕਦਾ ਹੈ ਜਾਂ ਮੋਟਰਸਾਈਕਲ ਮੁਹੱਈਆ ਕਰਵਾਉਣ 'ਚ ਵੀ ਹੋ ਸਕਦਾ ਹੈ। ਜਿਹੜੀ ਪਹਿਲੀ ਇਨਪੁਟ ਸਾਹਮਣੇ ਆਈ ਹੈ ਕਿ ਇਸ ਪੂਰੇ ਕੇਸ ਦੇ ਵਿੱਚ ਦੋ ਮੁਲਜ਼ਮ ਜਿਹੜੇ ਨੇ ਉਹ ਪੁਲਿਸ ਨੇ ਗ੍ਰਿਫਤਾਰ ਕਰ ਲਏ ਨੇ।